ਸਤਿ ਸ੍ਰੀ ਅਕਾਲ ਜੀ ਸਾਡੇ ਵੱਲੋਂ, ਯਾਨੀ ਕਿ sangha family ਵੱਲੋਂ।
ਤੇ ਅੱਜ ਚੱਲੇ ਆਂ ਬਰਮਾਲੀਪੁਰ, ਅੱਜ ਬਣਨ ਲੱਗੀਆਂ ਪਿੰਨੀਆਂ।
ਪਿੰਨੀਆਂ।
ਤੇ ਜਿਨ੍ਹਾਂ ਨੇ ਪਿੰਨੀਆਂ ਦੇਸੀ ਤਰੀਕੇ ਨਾਲ ਦੇਖਣੀਆਂ ਵਧੀਆ, ਤੇ ਅੱਜ ਤੁਹਾਨੂੰ ਦਿਓਲ ਸਾਹਿਬ ਸ਼ੈਫ ਤੇ ਮੰਮੀ ਸਾਡੀ ਸ਼ੈਫ ਦੋਨੇ ਜਣੇ ਦਿਖਾਉਣਗੇ। ਨਾਲ ਦਿਓਲ ਸਾਹਿਬ ਦੀ ਉਧਰਲੀ ਮੰਮੀ ਰਲ ਜਾਣੀ ਆ। ਅੱਜ ਚਾਰ ਪੰਜ ਜਣੀਆਂ ਨੇ ਰਲ ਕੇ ਪਿੰਨੀਆਂ ਬਣਾਉਣੀਆਂ। ਆ ਜਾਓ ਸਾਰੇ ਦੇਖੀਏ ਤੇ ਕਿੱਦਾਂ ਪਿੰਨੀਆਂ ਤੇ ਕਿਹੜਾ ਕਿਹੜਾ ਸਮਾਨ ਆ ਤੇ ਕਿੱਦਾਂ ਅੱਗੇ ਸਿਆਣੇ ਲੋਕ ਪਹਿਲਾਂ ਬਜ਼ੁਰਗ ਖਾਂਦੇ ਹੁੰਦੇ ਸੀ, ਜਿਨ੍ਹਾਂ ਦੀਆਂ ਸਿਹਤਾਂ ਏਦਾਂ ਦੀਆਂ ਹੁੰਦੀਆਂ ਸੀ, ਉਹੀ ਚੱਲਦਾ ਫੇਰ ਰਿਵਾਜ ਫੜਨ ਲੱਗੇ ਆ। ਏ ਚਲੋ ਬਰਮਾਲੀਪੁਰ ਨੂੰ।
ਚਲੋ। ਲਓ ਜੀ, ਹੁਣ ਆਪਾਂ ਪਹੁੰਚ ਗਏ ਆਂ।
ਆਹ ਵਿੱਚ ਪਾਉਣੀਆਂ ਕਿੱਦਾਂ ਡੱਬਾ ਹੋਇਆ ਸਾਹਿਬ ਨੇ। ਪਹਿਲਾਂ ਹੀ ਘੇਰਾ ਪੀਪਾ ਕਦੋਂ ਖਾਲੀ ਕਰਾਇਆ।
ਆਹ ਹੀ ਹੈ ਬਸ ਸਮਾਨ।
ਨਹੀਂ, ਹੋਰ ਇਹ ਹੋਰ ਦੇ ਉੱਪਰ ਵੱਡੀ ਸਾਰੀ। ਸਮਾਨ ਤੂੰ ਇੱਥੇ ਕਿਤੇ ਚਟਾਲਾ ਪਾਉਣਾ ਵਿੱਚ, ਇਦਾਂ ਦੇ ਸਮਾਨ ਦੇ ਮਸ਼ੀਨ ਵੀ ਲੈ ਕੇ ਆਂਦੀ।
ਦੇਖੀ ਕਿੱਦਾਂ ਸਮਾਨ ਚੱਕਿਆ।
ਆ ਗਏ ਹਮ, ਕਹਿੰਦੇ ਹੁੰਦੇ ਆ ਦਿੱਲੀ ਏਅਰਪੋਰਟ ਤੋਂ।
ਆ ਸਮਰ ਦਾ।
ਹਾਈਵੇ ਹੂਈਵੇ ਕ੍ਰਾਸ ਕਰ ਕੁਰ ਕੇ।
ਪਰਚੀਆਂ ਬਹੁਤ ਲੱਗੀਆਂ।
ਟੋਲ ਪਲਾਜ਼ੇ ਹੀ ਬਹੁਤ ਹੈਗੇ।
ਗੱਡੀ ਜਿੱਦਾਂ ਆਪਾਂ ਗਰਮ ਕਰੀਦੀ ਆ, 2 ਮਿੰਟਾਂ ਦੇ ਵਿੱਚ ਬਰਮਾਲੀਪੁਰ ਪਹੁੰਚ। ਕਿੰਨਾ ਆ? 1.5 ਕਿਲੋਮੀਟਰ ਹੋਣਾ ਮਸੀਂ, ਡੇਢ ਨਹੀਂ ਤਾਂ 2। ਤੀਜਾ ਗੇਅਰ ਪੈਂਦਾ, ਚੱਲ ਪਹੁੰਚ ਜਾਈਦਾ।
ਤਾਂ ਭਲਾ ਹੋਇਆ, ਸਾਈਕਲ ਤੇ ਨਾ ਆ ਜਾਂਦੇ।
ਬਾਹਲਾ ਆਉਣਾ ਨਹੀਂ ਚਾਹੀਦਾ, ਲਾਗੇ ਵੀ ਨਹੀਂ ਹੋਣਾ ਚਾਹੀਦਾ। ਦੂਏ ਤੀਏ ਦਿਨ ਤੁਰੇ ਲੈ ਆਉਂਦੀ ਆ।
ਲੈ ਲੈ ਆਉਂਦੀ।
ਆਹ, ਜਿਹੜਾ ਕੰਮ ਉੱਥੇ ਕਰਨਾ, ਜਿਹੜਾ ਹੈਂ ਖੁੱਲਾ ਥਾਂ ਵੀ ਹੁਣ ਜਿਨ੍ਹਾਂ ਦੇ ਭੀੜੇ ਥਾਂ ਉੱਥੇ ਪਿੰਨੀਆਂ ਨਹੀਂ ਬਣਦੀਆਂ, ਉਹੀ ਗੱਲਾਂ ਕਰ।
ਕੋਠੇ ਤੇ ਕਿਹਦੇ ਚੁੱਲ੍ਹੇ ਬਣਾਉਣਗੇ?
ਆਹ। ਲਓ ਜੀ, ਹੁਣ ਲੱਗੇ ਚਾਹ ਪੀਣ, ਫੇਰ ਦਿਓਲ ਸਾਹਿਬ ਹੁਣੀ ਹੋਣਗੇ ਗਰਮ ਤੇ ਫੇਰ ਹੋਣਾ ਪਿੰਨੀਆਂ ਦੁਆਲੇ।
ਹਾਂ।
ਪਹਿਲਾਂ ਆਪ ਖਿੱਚ ਲਓ ਤਿਆਰੀ ਯਾਰ।
ਖਿੱਚ ਲਓ ਜੀ।
ਚਾਹ ਚੂਹ ਪੀ ਕੇ ਕਿ ਨਹੀਂ? ਸਮਰ ਵੀ ਲੱਗ ਪਿਆ ਪੀਣ, ਸਮਰ ਨੇ ਵੀ ਪਿੰਨੀਆਂ ਬਣਾਉਣੀਆਂ।
ਆਹੋ। ਹਾਂ। ਪਹਿਲਾਂ ਕਹਿੰਦਾ ਮੇਰੀ ਸਾਈਕਲ ਹੀ ਲੈ ਜਾਓ।
ਕਿੱਥੇ ਲੈ ਕੇ ਜਾਣੀ ਸਾਈਕਲ?
ਹੈਂ? ਦੱਸ।
ਦੱਸ ਦੇ ਹੁਣ।
ਚੱਲ ਗਾਣਾ ਸੁਣਾ ਦੇ ਫੇਰ।
ਗਾਣਾ ਸੁਣਾ ਦੇ ਕੋਈ।
ਵੀਡੀਓ ਬਣਾਉਣਾ।
ਲੈ, ਵੀਡੀਓ ਬਣਾਉਂਦਾ ਕਹਿੰਦਾ।
ਅੱਗੇ ਤੂੰ ਸੁਣਿਆ ਸੀ ਨਾ, ਦੇਖ ਲਿਆ ਫਿਰ। ਹਾਂ।
ਹੁਣ ਆ ਕੀ ਮੰਮੀ ਕਰਦੇ?
ਇਹ ਹੈਗੇ ਫੂਲ ਮਖਾਣੇ ਭੁੰਨਦੇ ਆ।
ਭੁੰਨਦੇ ਪਏ?
ਆਹ ਸਮਾਨ ਸਾਰਾ ਹੀ ਭੁੰਨ ਕੇ ਪਾਉਣਾ ਵਾ, ਸਾਰਾ ਹੀ।
ਕੀ ਕੀ ਹੈ ਇਹ?
ਬਹੁਤ ਕੁਛ ਆ ਇਹ। ਬਦਾਮ ਆ, ਪਿਸਤਾ ਆ, ਕਾਜੂ ਆ, ਕਮਰ ਕਸ ਆ, ਗੋਂਦ ਆ, ਤਿਲ ਆ, ਆਹ ਹੈਗੇ ਉਹ ਕੀ ਇਹਨੂੰ ਕਹਿੰਦੇ ਹੁੰਦੇ ਆ?
ਉਹ ਖਸਖਸ।
ਖਸਖਸ ਆ। ਆਹ ਪਤਾ ਨਹੀਂ ਕੀ ਆ, ਗੋਂਦ ਆ ਖਰੇ ਕਿ ਇਹ ਉਹ ਆ। ਸਾਰਾ ਕੁਛ ਹੀ ਮਤਲਬ ਭੁੰਨ ਕੇ ਪਾਉਣਾ ਵਾ, ਭੁੰਨ ਕੇ ਗ੍ਰਾਈਂਡ ਕਰਕੇ।
ਹੁਣ ਬਦਾਮ ਭੁੰਨ ਗਏ ਆ, ਭੁੰਨ ਹੋ ਗਏ ਆ।
ਬਸ ਬਾਹਲੇ ਨਹੀਂ ਕਾਲੇ ਜਿਹੇ ਕਰਨੇ ਹਨਾ, ਡਰਾਈ ਰੋਸਟ ਜਿਹਾ ਕਰਨੇ ਆ ਬਸ, ਮਾੜੇ ਮਾੜੇ ਹਨਾ। ਗ੍ਰਾਈਂਡ ਫਿਰ ਸੋਹਣੇ ਹੋ ਜਾਂਦੇ ਆ।
ਕਾਲੇ ਹੋ ਜਾਣੇ ਆ।
ਹੈਰੀ ਨੂੰ ਪਤਾ, ਹੈਰੀ ਸ਼ੇਫ ਆ। ਅੱਗ ਹੈਗੀ ਤੇਜ਼।
ਦੇਖੋ ਤਾਂ ਹਜੇ ਕਿੰਨੇ ਹੋਏ। ਓਏ, ਹੋ ਵੀ ਬੜੀ ਜਲਦੀ ਗਿਆ ਬਦਾਮ ਨਾ। ਕਾਜੂ ਕਾਲੇ ਹੋ ਗਏ ਨਾ।
ਨਹੀਂ ਨਹੀਂ, ਛੇਤੀ ਆ ਗਿਆ ਤੂੰ ਟਾਈਮ ਨਾਲ ਹੀ। ਲੱਗੇ ਹੀ ਕੰਮ ਹੁਣ। ਐਤਕੀ ਸਾਰੀਆਂ ਚੀਜ਼ਾਂ ਭੁੰਨ ਕੇ ਹੀ ਪਾਉਣੀਆਂ, ਕੱਚੀ ਨਹੀਂ ਪਾਉਣੀ ਕੋਈ ਵੀ। ਹਨਾ?
ਭੁੰਨ ਕੇ ਵੀ ਕਰੰਚੀ ਆਂਦਾ ਨਾ।
ਵਧੀਆ ਬਣ ਜਾਂਦਾ ਥੋੜਾ ਜਿਹਾ।
ਲੈ ਦੇ ਤੇ ਖਾ ਕੇ ਦੇਖੇ। ਗਰਮੀ ਬਹੁਤ ਕਾਜੂ।
ਪਿਸਤਾ, ਹਾਂ, ਗਰਮ ਹੋਣੇ ਹਨਾ। ਉਹ ਵੀ ਤਾਂ ਪਿਸਤਾ ਪਹਿਲੇ ਹੀ ਉਹਨਾਂ ਨੇ ਕੱਚਾ ਦਿੱਤਾ ਸੀਗਾ। ਹਾਏ ਹਾਏ, ਇਹ ਤਾਂ ਖੁੱਲਦਾ ਨਹੀਂ। ਹਾਂ। ਏਦਾਂ।
ਹੁਣ ਪਿਸਤਾ।
ਜਲਦੀ, ਅੱਗ ਤੇਜ਼ ਆ।
ਅੱਗ ਤਾਂ ਹੈ ਹੀ ਨਹੀਂ ਕਿਤੇ।
ਨਹੀਂ, ਪਰ ਇਹ ਬਹੁਤ ਕੜਾਹੀ ਗਰਮ ਆ।
ਕੜਾਹੀ ਗਰਮ ਹੋਣੀ।
ਕੱਚਾ ਬਦਾਮ ਹੈ ਨੀ, ਕੀ ਕਹਿੰਦੇ ਇਹਨੂੰ ਦਾਣਾ?
ਇਹ ਕੱਚਾ ਬਦਾਮ ਥੋੜੀ, ਇਹ ਤੇ ਪਿਸਤਾ ਆ।
ਕੱਚਾ ਪਿਸਤਾ।
ਪਿਸਤਾ ਆ। ਸਮਰ ਨਹੀਂ ਹਟਦਾ ਗੱਡੀ ਚਲਾਉਣੋਂ। ਸਮਰ, ਬੱਸ ਕਰ, ਖਰਾਬ ਹੋਈ ਆ। ਹਟਦਾ ਹੀ ਨਹੀਂ।
ਮੈਂ ਕਿਹਾ ਜਿਹੜੀਆਂ ਬਾਕੀ ਚੀਜ਼ਾਂ ਨਾ, ਉਹ ਫਿਰ ਬਾਅਦ ਚ ਪਾਉਂਦੇ, ਪਹਿਲਾਂ ਮੇਨ ਚੀਜ਼ਾਂ ਪਾਉਂਦੇ। ਮੰਮੀ ਦਾ ਕਰੀ ਜਾਂਦੀ ਆ,
ਪਹਿਲਾਂ ਗ੍ਰਾਈਂਡ ਕਰਨ ਵਾਲਾ ਸਾਰਾ ਕਰ ਲੈਣਾ। ਹਾਂ। ਇਹ ਕੀ ਆ ਹੁਣ? ਮਗਜ?
ਇਹ ਹੈ, ਨਹੀਂ ਨਹੀਂ, ਮਗਜ ਨਹੀਂ ਗੇ ਇਹ।
ਪੰਪਕਿਨ ਸੀਡ।
ਇਹ ਹੈਗੇ ਆ ਸੂਰਜਮੁਖੀ ਦੇ ਬੀ।
ਤੇ ਕਿੰਨੇ ਕਿੰਨੇ ਗ੍ਰਾਮ ਆ, ਇਹ ਵੀ ਦੱਸ ਦਿਓ।
ਇਹ ਪਤਾ ਨਹੀਂ ਕਿੰਨੇ ਗ੍ਰਾਮ ਆ।
ਨਹੀਂ, ਫੇਰ ਵੀ।
ਇਹ ਇਕੱਠਾ ਹੀ ਲੈ ਆਈ, ਹੁਣ ਮੈਨੂੰ ਪਤਾ ਨਹੀਂ 50 ਗ੍ਰਾਮ ਆ ਜਾਂ 100 ਗ੍ਰਾਮ ਆ।
ਸਾਰਾ ਸਮਾਨ।
ਹੋਣੇ ਆ। 50 ਗ੍ਰਾਮ ਹੋਣੇ ਮੇਰੇ ਹਿਸਾਬ ਨਾਲ।
50 ਆ।
ਹਾਂ, ਕਿਉਂਕਿ ਇਹ ਤੇ ਉਹ 50-50 ਗ੍ਰਾਮ ਲਏ ਸੀ ਦੋਨੇ। ਉਹ ਫੇਰ ਐਨ ਵਧੀਆ ਹੁੰਦਾ।
ਕੱਦੂਆਂ ਦੇ ਬੀ 50 ਗ੍ਰਾਮ।
ਝੰਡੇ ਤੇ ਪਹੁੰਚ ਗਿਆ ਬਲਾਗ।
50 ਗ੍ਰਾਮ। ਇਹ ਕੀ ਆ ਹੁਣ, ਖਸਖਸ ਤੇ?
ਮਗਜ ਤੇ ਖਸਖਸ।
ਕੀ ਹੈ ਇਹ?
ਇਹ ਗੂੰਦ ਆ। ਹੁਣ ਤਾਂ ਉਹ ਹੋ ਵੀ ਗਈ ਆ, ਫੁੱਲ ਗਈ ਆ। ਡਰਾਈ ਰੋਸਟ।
ਲਿਆ।
ਕੀ ਆ ਇਹ?
ਇਹਨੂੰ ਕਹਿੰਦੇ ਕਮਰ ਕੱਸ। ਇਹ ਕਮਰ ਕੱਸੀ ਜਾਂਦੀ ਹੈ।
ਸਮਰ, ਕੀ ਆ ਇਹ? ਇਹ ਕਰੀ ਜਾਂਦੇ ਸਮਰ ਅੱਜ, ਹੈਂ? ਇਹ ਕੀ ਮਤਲਬ? ਕੀ ਕਹਿੰਦੇ ਸੀ?
ਇਹ ਕਮਰ ਕੱਸ ਆ, ਇਹ ਜਿਹੜੇ ਖਾ ਲੈਂਦੇ ਆ, ਕਮਰ ਕੱਸ ਹੋ ਜਾਂਦੀ ਹੈ ਇਹਦੀ। ਆਹ ਦੇ ਤੇ।
ਬੀਬੀ, ਤੂੰ ਸੌਂ ਹੀ ਗਈ। ਪਿੰਨੀਆਂ ਵੱਟਣੀਆਂ ਬੀਬੀ?
ਹਾਂ, ਮੈਂ ਪਿੰਨੀਆਂ ਵੱਟੂੰਗੀ।
ਲੈ, ਇਹ ਸਮਾਨ ਭੁੱਜਦਾ ਆ।
ਕੋਈ ਨਹੀਂ, ਮੈਂ ਵੱਟ ਦੂੰ ਸਾਰੀਆਂ।
ਸਮਰ, ਤੂੰ ਵੀ ਵੱਟਣੀਆਂ ਪਿੰਨੀਆਂ?
ਲੈ ਆਓ ਭਾਂਡਾ, ਲੈ ਆਓ, ਲੈ ਆਓ।
ਮੈਨੂੰ ਲੱਗਦਾ ਲੂਹ ਹੀ ਦਿੱਤਾ ਤੁਸੀਂ। ਮੈਨੂੰ ਲੱਗਦਾ ਲੂਹ ਹੀ ਦਿੱਤਾ ਤੁਸੀਂ।
ਭੁੱਜੀ ਆ। ਉਹ ਦਾ ਰੈੱਡ ਰੈੱਡ ਹੋ ਗਈ, ਮੈਨੂੰ ਲੱਗਦਾ ਹੋ ਗਈ ਆ ਇਹ।
ਕਿਹੜਾ ਪਤਾ ਲੱਗਣਾ ਭੁੱਜੀ ਆ ਕਿ ਨਹੀਂ।
ਇਹ ਤੋਂ ਬਾਅਦ ਚ ਹੁਣ ਕੀ ਕਰਨਾ ਆ? ਸਮਰ ਨੂੰ ਪਾ ਲੈਣ ਦੋ, ਗਾਂਹ ਹੋ ਗਏ। ਸਮਰ ਹੋਇਆ।
ਨਹੀਂ ਨਹੀਂ, ਕੜਾਹੀ ਗਰਮ ਆ, ਮੁੰਡੇ ਨੂੰ ਨਹੀਂ।
ਭੈਣ ਜੀ ਲਈ ਵੀ, ਮੇਰੇ ਲਈ ਵੀ। ਅੱਗੇ ਛਲੀਨ ਦੇ ਘੱਲੇ।
ਹੁਣ ਕੀ ਕਰਨਾ ਹੈ? ਹੁਣ ਕੀ ਕਰਨਾ?
ਹੁਣ ਬਸ ਹੁਣ ਆਟਾ ਭੁੰਨਣਾ ਵਾ।
ਫੇਰ ਕੀ?
ਲੂਸੀ ਨੀ ਮੰਮੀ, ਹੈ ਹੀ ਏਦਾਂ ਦੀ।
ਲੂਸੀ ਆ ਬੀਬੀ, ਲੂਤੀ ਆ। ਲੂਤੀ ਆ ਮੰਮੀ ਨੇ।
ਕਮਰ
ਉਹ ਢੂਈ ਛੇਤੀ ਹਟ ਜਾਊਗੀ।
ਲੈ, ਛੇਤੀ ਹਟ ਜੂਗੀ। ਆਹੋ।
ਆ ਸੌਂਫ ਜਵੈਣ ਵੀ ਆਹ ਮੈਨੂੰ ਫੜਾ ਦੋ ਮਾੜੀ ਜਿਹੀ, ਇਹ ਵੀ ਭੁੰਨ ਲੈਣੀ।
ਕਿੱਥੇ ਪਈ ਆ?
ਨਹੀਂ, ਆ ਦੇ ਪਈ ਟੇਬਲ ਤੇ।
ਇੱਥੇ ਪਈ ਹੋਣੀ ਬੀਬੀ।
ਨਹੀਂ, ਆ ਆ ਮੈਨੂੰ ਕੁਛ।
ਇਹ ਤਾਂ ਉਹ ਆ। ਆ ਪਈ, ਇਹ ਤਾਂ ਮਕਰੋਨੀ ਆ। ਇਹ ਵੀ ਭੁੰਨ ਦੋ ਵਿੱਚੇ। ਫੁੱਲ ਜਾਣੇ ਇਹ ਵੀ।
ਕਿਤੇ ਮਕਰੋਨੀ ਨਾ ਪਾ ਦਿਓ ਵਿੱਚ।
ਆਹੋ।
ਆ ਗਈ ਆ ਕੁਛ ਮੈਨੂੰ ਵੀ ਆਈ ਹੋਈ ਤੂੰ।
ਖੋਲ ਕੇ ਦੇਖੋ ਤਾਂ।
ਇਹ ਗੱਚਕ।
ਇਹ ਤਾਂ ਗੱਚਕ ਆ। ਬੀਬੀ, ਗੁੜ ਤੋੜ ਤਾਂ ਥੋੜਾ ਜਿਹਾ ਖਾਈਏ। ਹੈਂ? ਹੁਣ ਕੀ ਕਰਨ ਲੱਗੇ ਆ? ਸੌਂਫ ਜਵੈਣ। ਸੌਂਫ ਤੇ ਜਵੈਣ ਨੂੰ ਭੁੰਨ ਲੈਣਾ।
ਢਿੱਡ ਨਹੀਂ ਦੁਖਦਾ ਫੇਰ, ਸੈੱਟ ਰਹਿੰਦੀਆਂ ਆ।
ਗੈਸ ਨਹੀਂ ਬਣਦੀ।
ਗੈਸ ਪਿੰਨੀ ਖਾ ਕੇ ਗੈਸ ਨਹੀਂ।
ਲੂਣ ਵੀ ਪਾ ਦੋ, ਫੇਰ ਗੈਸ ਦਾ ਕੰਮ ਵੀ ਕਰਨ ਲੱਗ
ਲੈ ਦੇਖੀ।
ਗੁੜ ਦੇਖ ਲੈ ਸਾਡਾ।
<laughs> ਗੁੜ ਦੇਖ ਲਓ।
ਗੁੜ ਦੇਖੋ।
ਦੇਸੀ ਗੁੜ।
ਦੇਸੀ ਗੁੜ ਆਂਦਾ ਪਿੰਨੀਆਂ ਬਣਾਉਣ ਨੂੰ।
ਆਉਂਦੇ ਹੋਏ ਜਦੋਂ ਝੰਡੇ ਦੁਕਾਨੋਂ ਆਏ ਆ ਤੇ ਰਾਹ 'ਚ ਤੇ ਵੇਲਣਾ ਨੀ ਲੱਗਾ ਲੱਗਿਆ। ਬਸ ਇੰਨੀ ਕੁ ਪਾਉਣੀ ਆ।
ਸੁੰਢ।
ਹਾਂ।
ਇਹ ਵੀ ਜ਼ਿਆਦਾ ਪਾਤੀ ਤੁਸੀਂ।
ਉਹ ਰੁਕ ਜਾ, ਰੁਕ ਜਾ ਭਰਾਵਾ, ਇੰਨੀ ਕੁ ਤਾਂ ਪੈਣੀ ਆ।
ਉਹ ਤੇ ਕਿੰਨੀ ਪਾਤੀ ਆ?
ਉਹ ਥੋੜੀ ਆ।
ਮੁੱਠ ਕੁ ਪਾਉਣੀ।
ਇੰਨੀ ਕੁ ਆ।
ਇਹ ਸੁੰਢ ਹੀ ਮਹਿਕਣੀ ਪਿੰਨੀਆਂ 'ਚ।
ਮਹਿਕ ਤਾਂ ਆਉਣੀ ਚਾਹੀਦੀ, ਸੁੰਢ ਵਧੀਆ ਹੁੰਦੀ ਆ। ਨਹੀਂ ਨਹੀਂ, ਸਹੀ ਆ, ਭੁੱਜ ਗਈ ਬਸ।
ਸੁੰਢ ਹੀ ਮਹਿਕਣੀ ਪਿੰਨੀਆਂ 'ਚ।
ਹੋ ਗਈ ਲੂਹ ਮੰਮੀ?
ਮੈਂ ਲੂਸਣ ਨਹੀਂ ਦਿੰਦੀ ਮੈਂ।
ਬਹੁਤ ਔਖਾ ਕੰਮ ਆ ਨਾ ਮੰਮੀ ਪਿੰਨੀਆਂ ਬਣਾਉਣ ਦਾ ਵੀ।
ਕੀਤਾ ਆ ਸਾਰਾ ਕੁਝ, ਕੋਈ ਔਖਾ ਨਹੀਂ, ਖਾਣਾ ਹੀ।
ਔਖਾ ਕੰਮ ਆ ਨਾ ਪਿੰਨੀਆਂ ਬਣਾਉਣ ਦਾ ਇੱਥਾ।
ਆਹ ਦੇ ਸੌਂਫ ਜਵੈਣ ਗ੍ਰੈਂਡ। ਰੁਕ ਜਾ।
ਸੁੰਢ ਲੂਹ ਲਈ ਮੰਮੀ।
ਫੜਾਈ ਨਹੀਂ ਤੁਸੀਂ।
ਸੁੰਢ ਲੂਹ ਲਈ।
ਆਹ ਦੇ ਤਾਂ ਹੁਣੇ।
ਕਿਹਾ ਸੀ ਨਾ ਮੈਂ।
ਉਹ ਜਾ ਲੂਹ ਲਈ।
ਤੁਸੀਂ ਕਹਿਣ ਡਏ ਲੂਸਣ ਨਹੀਂ ਦੇਣੀ।
ਨਹੀਂ ਲੂਸੀ ਸਦਾਈਆ, ਨਹੀਂ ਲੂਸੀ ਹੈਗੀ, ਸਹੀ ਹੈ ਨਾ।
ਸੁੰਢ ਤਾਂ ਬੇਸਣ ਵਰਗੀ ਹੋ ਗਈ।
ਹੈਗੀ ਬੇਸਣ ਵਰਗੀ। ਕੱਚੀ ਸੁੰਢ ਖਰਾਬ ਨਹੀਂ ਹੁੰਦੀ ਹੁੰਦੀ, ਕਈ ਕੱਚੀ ਪਾ ਲੈਂਦੇ ਪਿੰਨੀਆਂ 'ਚ।
ਬੀਬੀ ਨੂੰ ਵੀ ਲਾਤਾ ਹੁਣ ਕੱਦੂਕਸ ਕਰਨ। ਕੀ ਆ ਬੀਬੀ ਇਹ?
ਇਹ ਜੁੱਟ ਆ ਲੱਕ ਤੋਂ।
ਲੱਕ ਤੋਂ ਜੁੱਟ।
ਜੁੱਟ ਵਿੱਚ ਪਾਉਣਾ ਪਿੰਨੀਆਂ ਦੇ।
ਪਿੰਨੀਆਂ ਦੇ?
ਹਾਂਜੀ, ਲੱਕ ਲੁੱਕ ਨਾ ਦੁਖਣ।
ਹੁਣ ਕੜਾਹੀ ਰੱਖ ਲਈ ਆ ਤੇ
ਲੱਗੇ ਅਸੀਂ ਬਣਾਉਣ, ਸਿਰ ਸੁਰ ਢੱਕ ਲਿਆ ਵੀ ਵਾਲ ਵੂਲ ਨਾ ਕੋਈ ਪੈ ਜਾਵੇ ਵਿੱਚ। ਓਏ, ਤੇ ਮੈਂ ਕਿਹਾ ਇਹਦੇ ਵਿੱਚ ਗੁੜ ਭੁੰਨ ਲਈਏ, ਸੱਚ ਕੁੱਟ ਲਈਏ, ਭੁੰਨ ਲਈਏ। ਕੁੱਟ ਕੇ ਗੁੜ ਆ ਉਦਣ ਅਸੀਂ ਲੈ ਕੇ ਆਏ, ਦੇਖ ਕਿੱਡੀਆਂ ਪੀਸੀਆਂ। ਬੋਨੀ ਮੰਮੀ।
ਅਲਸੀ ਦਾ ਤੇਲ।
ਹੈਂ? ਖੁੱਲਾ ਪਵਾਇਆ।
ਅਲਸੀ ਦਾ ਤੇਲ ਨਾ।
ਝੰਡੇ ਦੀ ਦੁਕਾਨੋਂ ਮਿਲਦੇ ਖੁੱਲਾ। ਇੱਕ ਮੰਮੀ ਉਹਦਾ ਪੇੜਾ ਲੈ ਆਉਣਾ ਸੀਗਾ ਸੱਚ, ਹਨਾ? ਕੜਛੀ, ਅੱਛਾ, ਹੈਰੀ ਫੜੀ ਬੈਠਾ ਆ।
ਆਹ ਤੇ ਮੇਰੇ ਕੋਲ ਆ।
ਕੋਈ ਨਹੀਂ।
ਇਹਨੂੰ ਭੂਕਣੇ ਨਾਲ ਕੁੱਟਣਾ ਹੁਣ ਇਹਨਾਂ।
ਇਹਨੂੰ ਭੂਕਣੇ ਨਾਲ ਕੁੱਟਣਾ ਏਦਾਂ।
ਵੱਟ ਵੱਟ ਕੇ।
ਥੋੜਾ ਥੋੜਾ, ਥੋੜੀਆਂ ਹੀ ਪਾਵਾਂ ਪਹਿਲਾਂ।
ਦੋ ਤਿੰਨ ਸਹੀ ਆ, ਤਿੰਨ ਬਹੁਤ ਆ।
ਚਲ ਕੁੱਟ, ਹੱਥ ਨਾ ਭੰਨ ਦਈਂ ਮੇਰਾ। ਹੈਰੀ, ਤੇਰੇ ਤੋਂ ਕਿੱਥੇ ਭੱਜਦੀਆਂ। ਰੁਕ ਰੁਕ ਰੁਕ, ਮੇਰਾ ਮੂੰਹ ਨਾ ਭੰਨ ਦਈਂ।
ਫੇਰ ਭੱਜਦੀਆਂ ਨਹੀਂ, ਫੇਰ ਹੌਲੀ ਹੌਲੀ ਪਹਿਲਾਂ ਮਾਰਦਾ ਸੀ।
ਆਹ ਵਾਲੀ ਆ ਰਹਿ ਗਈ। ਹੈਰੀ ਤੇ ਹੋਣਾ ਤੂੰ ਨਾ, ਸਾਰੇ ਜਣੇ ਹਿੱਸਾ ਪਾਉਂਦੇ ਆ ਵਿੱਚ ਹੁਣ। ਹੈਰੀ ਕਹਿੰਦਾ ਗੁੜ ਮੈਂ ਭੁੰਨਣਾ। ਹੈਰੀ, ਤੂੰ ਸਾਰਾ ਇੱਥੇ ਖਿਲਾਰ ਨਾ ਲਈਂ, ਹੋਰ ਭੁੰਨ, ਹਾਲੇ ਹੋਰ ਕੱਟਣਾ ਵਾ। ਰੁਕੀਂ, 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 ਬਾਹਲਾ ਨਹੀਂ। ਆਹ ਦੇ।
ਕਿੱਥੇ ਆ?
ਉੱਥੇ ਕੀ ਦਾਣੇ ਪਾਉਂਦਾ ਵਾ?
ਹੁਣ ਇੱਧਰ ਪੂੜੀਆਂ ਵੀ ਕੱਢਣ ਲੱਗ ਪਏ।
ਪੂੜੀ ਨਹੀਂ ਹੁੰਦੀ, ਇਹ ਕੱਢਣੀ ਹੁੰਦੀ।
ਇਹ ਕੀ ਹੁੰਦਾ?
ਇਹ ਜਿੱਦਾਂ ਥੋੜੀ ਕੜੱਤਣ ਨਿਕਲ ਜਾਂਦੀ ਇਹਦੇ ਨਾਲ।
ਤੇਲ ਦੀ?
ਤੇਲ ਦੀ। ਓਦਾਂ ਮੱਠੀ ਜਿਹੀ ਬਹੁਤ ਸਵਾਦ ਬਣ ਗਈ ਆ।
ਗੁੜ ਭੁੰਨ ਲਿਆ, ਉਹ ਭੁੰਨ ਲਿਆ, ਮੈਂ ਵੀ ਭੁੰਨ ਲਿਆ ਕਹੀ ਨਾ ਮੰਮੀ ਗੁੜ।
ਭੁੰਨ ਲਿਆ।
ਕੁੱਟ ਲਿਆ।
ਭੁੰਨੀ ਤੇ ਜਾਂਦੇ ਆ, ਉਹਨਾਂ ਨੇ ਭੁੰਨਣਾ ਹੀ ਕਹਿਣਾ ਆ।
ਹਨਾ ਮੰਮੀ, ਕੱਢ ਹੀ ਲਵਾਂ ਹਨਾ?
ਹੋ ਗਈ, ਹੋ ਗਈ।
ਹੋ ਹੀ ਗਈ ਆ। ਲਿਆ ਪਲੇਟ ਲਿਆਵੋ।
ਘੱਟ ਰੱਖਾਂ?
ਆਹੋ, ਆਟਾ ਅੱਗ ਘੱਟ ਹੀ ਰੱਖੀ। ਹੁਣ ਅਸੀਂ ਗੁੜ ਪਾ ਦੇਣਾ ਆ, ਪਰ ਪੱਤ ਨਾ ਚੜ੍ਹ ਜਾਵੇ, ਬਹੁਤ ਧਿਆਨ ਨਾਲ ਰੱਖਣਾ ਪੈਣਾ ਇਹਦੇ ਸਿਸਟਮ
ਆਪਾਂ ਅੱਗ ਕੱਢ ਦੇਣੀ ਬਾਹਰ।
ਅੱਗ ਜ਼ਿਆਦੀ ਆ।
ਹਨਾ। ਹਾਂ, ਫੇਰ ਆਟਾ ਪਾਉਣੇ ਆ।
ਅੱਗ ਕੱਢ ਦੇਣੀ ਬਾਹਰ।
ਫੜੀ ਮੰਮੀ, ਮੈਂ ਗੁੜ ਪਾਵਾਂ ਗੁੜ ਨਾਲ।
ਥੋੜਾ ਠੰਡਾ ਹੋ ਲੈਂਦੇ, ਨਹੀਂ ਤਾਂ ਥੋੜਾ ਠੰਡਾ ਹੋ ਲੈਂਦਾ ਤੇਲ।
ਹਨਾ। ਜ਼ਿਆਦਾ ਆ,
ਹਾਂ, ਠੰਡੇ ਹੋ ਚ ਰਲਾਈ ਦਾ ਹੁੰਦਾ ਥੋੜਾ।
ਗਰਮ ਆ ਜੀ।
ਬਾਹਲਾ ਠੰਡਾ ਫੇਰ ਕਿਉਂਕਿ ਇਹਨੂੰ ਮੈਲਟ ਵੀ ਹੋਣਾ, ਆਪਾਂ ਮੈਲਟ ਵੀ ਹੋਣਾ।
ਨਹੀਂ ਨਹੀਂ, ਮੈਲਟ ਤਾਂ ਹੋਣਾ, ਮਤਲਬ ਜੇ ਬਾਹਲਾ ਤੇਜ਼ ਜੇ ਪਾਤਾ ਹਨਾ, ਇਹ ਪੱਤ ਚੜ ਜਾਣੀ ਆ।
ਹਾਂ, ਫੇਰ ਆਕੜੀਆਂ ਜਿਹੀਆਂ ਪਿੰਨੀਆਂ ਬਣਦੀਆਂ ਆ, ਹਾਰਡ ਜਿਹੀਆਂ। ਅਸੀਂ ਬਣਾਉਣੀਆਂ ਭੁਰਭੁਰੀਆਂ।
ਥੱਲੇ ਲਾ ਲਓ ਨਹੀਂ ਤਾਂ।
ਲਾ ਮੰਮੀ।
ਦੇਸੀ ਘੇ ਕਿੰਨੇ ਕਿਲੋ ਮੰਮੀ ਇਹ?
ਇਹ 1.5 ਕਿਲੋ ਤੇ ਕਿਲੋ ਆਪਾਂ ਪਾਉਣਾ ਸੀ ਮਿੱਠਾ ਉਹ ਵਿੱਚ।
ਪਹਿਲਾਂ ਕਿਆ ਗੁੜ ਪਾਉਣਾ?
ਕਿਲੋ ਵੀ ਪਾਉਣਾ ਮਿੱਠਾ?
ਮਿੱਠਾ ਤੇਲ ਅਲਸੀ ਦਾ ਜਿਹਨੂੰ ਕਹਿ ਦਿੰਦੇ ਆ, ਮਿੱਠਾ ਤੇਲ ਵੀ ਕਹਿ ਦਿੰਦੇ ਆ ਉਹਨੂੰ।
ਚੱਲ ਹੁਣ ਭਾਵੇਂ ਪਾ ਲਾ, ਹੁਣ ਤਾਂ ਗੁੜ ਪਾ ਦੋ ਭਾਵੇਂ।
ਆ ਹੁਣ
ਹੁਣ ਪਾ ਦੋ।
ਅਲਸੀ ਦਾ ਤੇਲ।
ਆਹੋ, ਮੈਂ ਕਿਹਾ ਮਾੜਾ ਜਿਹਾ ਠੰਡਾ ਹੋ ਲੈਂਦੇ, ਬਾਹਲਾ ਤੱਤੇ ਨੇ।
ਮੈਂ ਕਿਹਾ ਇੱਥੇ ਖੋਲ ਕੇ ਰੱਖ ਲੈਣੀ, ਫੇਰ ਪਾਉਣੇ ਸੌਖੇ ਆ। ਰਲ ਕੇ ਪਾ ਦਾਂਗੇ, ਪਾ ਹੀ ਦਵਾਂ ਹਨਾ।
ਲੱਕੜ ਦੀ ਤਾਂ ਲੋੜ ਵੀ ਨਹੀਂ।
ਫੇਰ ਕਰੀ ਮੰਮੀ।
ਗੁੜ ਪਾਤਾ ਹੁਣ ਤੇਲ ਦੇ ਵਿੱਚ।
ਹੁਣ ਨਾਲ ਹੀ ਜੱਸੀ ਆਟਾ ਪਾਉਣਾ ਹੈ ਇਧਰੋਂ, ਸਾਰਾ ਆਟਾ ਪਿਆ।
ਉਹ ਨਹੀਂ ਰਲਾਉਣਾ ਵਿੱਚ ਨਾਲ।
ਨਹੀਂ, ਉਹ ਇਹਦੇ 'ਚ ਨਹੀਂ ਰਲਾਉਣਾ, ਆਟਾ ਪਾ ਕੇ ਫੇਰ ਪਾਉਣਾ।
ਨਹੀਂ, ਉਹ ਤਾਂ ਬਾਅਦ ਚ ਪਾਉਣਾ। ਮੈਂ ਕਹਿੰਦਾ ਧੂੰਆਂ ਬੜਾ।
ਆ
ਲੱਕੜੋਂ ਪਰੇ ਕੱਢ ਦੇ, ਲੱਕੜ ਪਰੇ ਕੱਢ ਦੇ,
ਲੱਕੜ ਪਰੇ ਕੱਢਣੀ ਪੈਣੀ ਥੋੜੀ ਜਿਹੀ।
ਪਰੇ ਕੱਢ ਦੇ ਜਦ ਤੱਕ ਉਧਰ ਧੂੰਆਂ ਨਾ ਆਵੇ। ਧੂੰਆਂ ਤਾਂ ਫੇਰ ਹੀ ਆਉਣਾ। ਇੱਕ ਤਾਂ ਲੱਕੜੀ ਦਾ ਧੂੰਆਂ ਬਹੁਤ ਆਉਂਦਾ।
ਪਾ ਦੇ ਆਟਾ,
ਗਰਮ ਹੋ ਗਿਆ ਨਾ ਗੁੜ ਹੁਣ।
ਆਟਾ ਪਾ ਦੇ,
ਆਟਾ ਕਿੰਨਾ ਆ?
ਪਾ ਦੇ, ਪਾ ਦੇ ਆਟਾ।
ਕਿਲੋ?
ਥੱਲੇ ਦੇਖਣਾ ਕਿੰਨਾ ਆ।
3 ਕਿਲੋ ਤੋਂ ਉੱਪਰ ਆਟਾ ਆ ਇਹ।
3 ਕਿਲੋ ਤੋਂ ਉੱਤੇ ਪਾ ਹੀ ਦੇ ਫਿਰ।
ਹਾਂ,
ਪਾ ਦੇ, ਪਾ ਦੇ। ਥੱਲੇ ਨਾ ਮੰਮੀ ਤੂੰ ਪਾਈ।
ਆਟਾ ਭੁੰਨਿਆ ਹੋਇਆ।
ਆਟਾ ਭੁੱਜਾ ਹੋਇਆ ਬਸ। ਹੁਣ ਜੱਸੀ ਪਤਾ ਕੀ ਹੁਣ ਆ ਦੇ, ਹੁਣ ਸਭ ਕੁਝ ਹੀ ਪਾਉਣਾ ਹੁਣ।
ਘੇ ਕਦੋਂ ਨੂੰ ਪਾਉਣਾ? ਘੇ ਪਾਉਣਾ ਹੁਣ।
ਅੱਗ ਵਧਾ ਲਓ ਅੱਗ।
ਨਹੀਂ ਨਹੀਂ, ਅੱਗ ਨਹੀਂ ਬਾਹਲੀ ਵੀ ਨਹੀਂ ਵਧਾਉਣੀ ਅੱਗ।
ਹੈ ਹੀ ਨਹੀਂ ਅੱਗ, ਬੰਦ ਆ ਥੱਲੇ।
ਡੱਕੇ ਲਾ ਲਾ।
ਅੱਗ ਹੈ ਨੀ ਗੀ ਬਿਲਕੁਲ। ਕਰਾਂ ਹੋ।
ਹੁਣ
ਹੌਲੀ ਹੌਲੀ।
ਪਾ ਦੇ, ਪਾ ਦੇ, ਘੇ ਸਾਰਾ ਹੀ ਪੈ ਜਾਣਾ ਵਾ।
ਘੇ ਪਾ ਲਓ ਘੇ। ਦੇਸੀ ਘੇ।
ਹੌਲੀ ਹੌਲੀ ਇਧਰੋਂ ਟਿੱਟ
ਜੇ ਧੁੱਪੇ ਰੱਖ ਦਿੰਦੇ ਫੇਰ ਏਦਾਂ ਹੀ ਨਿਕਲ ਜਾਣਾ ਸੀ।
ਆਪਾਂ ਉਦੋਂ ਦਾ ਰੱਖਿਆ ਹੀ।
ਚਲ ਕੋਈ ਨਹੀਂ, ਇੱਥੇ ਆਟਾ ਉਟਾ ਸਭ ਕੁਝ ਗਰਮੀ ਹੈ। ਡੱਬਾ ਅੱਗ ਪੁੱਤ ਥੋੜੀ ਬਾਲਣੀ ਆ, ਬਲੀ ਨਹੀਂ
ਅੱਗ ਨਹੀਂ ਥੱਲੇ ਬਲੀ ਹੈਗੀ। ਬਲੀ ਨਹੀਂ। ਹੂੰ।
ਸੇਕ ਹੈਗਾ।
ਮੰਮੀ। ਅੱਗ ਮਾੜੀ ਜੀ ਕਰੀ ਤੈਨੂੰ।
ਇਹ ਇਹਨਾਂ ਦੀ ਹੈ।
ਜਿਹੜਾ ਸਮਾਨ ਬਣਾਇਆ ਸੀਗਾ।
ਜਿਹੜਾ ਸਾਰਾ ਮਿਕਸ ਕੀਤਾ, ਕਾਜੂ, ਬਦਾਮ,
ਜੋ ਸਭ ਕੁਛ।
ਧੁੱਪੇ ਰੱਖ ਦੇਣਾ ਸੀ, ਪਿਘਲ ਜਾਣਾ ਸੀ।
ਇਹ ਕੀ ਕਹਿੰਦੇ ਸੀ ਇਹਨੂੰ?
ਹੋ ਜਾਣਾ, ਹੋ ਜਾਣਾ।
ਮੰਮੀ, ਇਹ ਕੀ? ਜੁੱਟ। ਹੁਣ ਬਸ ਇਹਨੂੰ ਉਹ ਹੀ ਕਰਨਾ, ਰਿੰਨਣਾ ਹੀ ਮਤਲਬ।
ਰਿੰਨਣਾ ਨਹੀਂ, ਮਿਕਸ ਕਰਨਾ।
ਮਿਕਸ।
ਰਿੰਨਣਾ ਥੋੜੀ ਆ।
ਤੂੰ ਆਟਾ ਪਹਿਲਾਂ ਹੀ ਜ਼ਿਆਦਾ ਪਾ ਲਿਆ ਤੇ ਥੋੜਾ ਪਾਉਣਾ ਸੀ।
ਨਹੀਂ ਨਹੀਂ ਮੰਮੀ, ਹੋ ਜਾਣਾ ਆ, ਥੱਲੇ ਬਥੇਰਾ ਹੋਇਆ ਹੈਗਾ।
ਕਿਉਂਕਿ ਦੇਖ ਕੇ ਫੇਰ ਆਟਾ ਪਾਈਦਾ ਹੁੰਦਾ।
ਸਾਰਾ ਚੰਗੀ ਤਰ੍ਹਾਂ ਲਾ ਕੇ ਤੇ ਫੇਰ ਪਿੰਨੀ ਵੱਟਣੀ। ਮੰਮੀ ਕਹਿੰਦੀ ਸਾਰੀਆਂ ਪਿੰਨੀਆਂ ਮੈਂ ਵੱਟਣੀਆਂ।
ਛੋਟਾ ਖੁਰਪਣਾ ਲੈ ਕੇ ਆਪਣਾ ਕਿੱਥੇ?
ਉਹ ਦੇਖੀ ਮੰਮੀ, ਉਧਰੋਂ ਤੇ ਦਿਖਾਈ।
ਮੰਮੀ, ਕੀ ਹੋਇਆ? ਬੀਬੀ ਨੂੰ ਸੁਸਤੀ ਪਈ ਆ।
ਨਹੀਂ, ਮੈਂ ਪਿੰਨੀਆਂ ਸਾਰੀਆਂ ਹੀ ਵੱਟਣੀਆਂ।
ਹੈਂ?
ਸਾਰੀਆਂ ਪਿੰਨੀਆਂ ਮੈਂ ਵੱਟਣੀਆਂ।
ਕਾਹਦਾ?
ਕੋਈ ਨਹੀਂ।
ਸਾਰਿਆਂ ਨੇ ਵੱਟਣੀਆਂ।
ਤੇਰੀਆਂ ਜਰਾ ਕੁ ਛੋਟੀਆਂ ਵੱਟ ਦੇਣੀਆਂ।
ਲੈ।
ਵੱਡਿਆਂ ਦੀਆਂ ਵੱਡੀਆਂ।
ਛੋਟੀਆਂ ਕਾਹਤੋਂ ਵੱਟ ਦੇਣੀ?
ਮੈਂ ਘੇ ਕਿੱਥੇ ਲੋੜ ਪਈ ਹੈ?
ਬਸ।
ਨਾਲੇ ਚੀਜ਼ ਵੀ।
ਓਏ ਤੂੰ ਕਰਦਾ, ਤੂੰ ਕਰਦਾ ਹੈਂ?
ਗੰਦਾ।
ਗੰਦਾ ਕਾਹਤੋਂ? ਗਾਣਾ ਸੁਣਾ ਦੇ ਉਹ। ਗਾਣਾ ਸੁਣਾ ਦੇ। ਲੈ ਚੱਲ ਮਾਨਵ, ਤੂੰ ਗਾਣਾ ਸੁਣਾ ਦੇ, ਇਹਨੇ ਸੁਣਾਉਣਾ, ਸੁਣਾ ਦੇ। ਕਹਿੰਦਾ ਮੇਰੀ ਗੱਡੀ ਲਾਗੇ ਨਾ ਆ, ਸਮਰ ਕਹਿੰਦਾ ਭੱਜ ਜਾ ਇੱਥੋਂ। ਏਦਾਂ ਨਹੀਂ ਕਹਿਣਾ। ਨਹੀਂ ਮਾਨਵ, ਤੂੰ ਬਹਿ ਜਾ ਵਿੱਚ, ਤੂੰ ਵੀ ਬਹਿ ਜਾ ਨਾਲ, ਬਹਿ ਜਾ ਵਿੱਚ।
ਸਪੇਰਿਆਂ ਦੇ ਵਿੱਚ ਤੂੰ ਕੋਈ ਡੰਗ ਦੀ ਕੀ ਗੱਲ ਕਰਦੀ?
ਫੇ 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 ਫੇ।
ਨੀ ਮੈਂ ਸੱਪ ਲੜ ਦੇ ਨਾਲ ਸਪੇਰਿਆਂ ਦੇ ਵਿੱਚ ਅੱਖਾਂ ਵਾਲਾ ਡੰਗ ਦੀ ਕੀ ਗੱਲ ਕਰਦੀ?
ਫੇ ਕਹਿ
ਨੀ ਸੱਪ ਲੜ ਦੇ ਨਾਲ ਸਪੇਰਿਆਂ ਦੇ ਵਿੱਚ ਤੂੰ ਅੱਖਾਂ ਵਾਲਾ ਡੰਗ ਦੀ ਕੀ ਗੱਲ ਕਰਦੀ?
ਹੈਂ?
ਮਾਨਵ।
ਮਾਨਵ ਨੇ ਸੁਣਾਇਆ ਹੀ ਨਹੀਂ।
ਮੈਨੂੰ ਆਉਂਦਾ ਆ।
ਪਿੰਨੀਆਂ ਡਾਰਕ ਡਾਰਕ ਹੋਈ ਜਾਂਦੀਆਂ ਨਾ ਹੋਰ।
ਡਾਰਕ ਏਦਾਂ ਹੀ ਹੁੰਦੀਆਂ ਆ। ਥੱਲੇ ਤੈਨੂੰ ਐਨ ਮਿਕਸ ਕਰਨਾ ਚੰਗੀ ਤਰ੍ਹਾਂ। ਤੇ ਬੀਬੀ ਨੂੰ ਦਿਖਾ ਦਈਏ ਲੂਣ, ਲੂਣ।
ਲੂਣ।
ਚੱਲ, ਤੇ ਵਿੱਚ ਖੰਡ ਪਾ ਲੈਨੇ, ਨਹੀਂ ਤਾਂ ਗੁੜ ਤਾਂ ਪਾਇਆ ਹੀ ਸੀਗਾ।
ਘੱਟ ਆ ਮਿੱਠਾ।
ਹੁਣ ਪਿੰਨੀਆਂ ਵੱਟਣ ਲੱਗ ਪਏ।
ਹੁਣ ਗਈਆਂ ਬਣ, ਤੇ ਹੁਣ ਅਸੀਂ ਵੱਟਦੇ ਆਂ। ਵੱਟ ਕੇ ਤੇ ਫੇਰ ਪਾ ਲੈਣੀਆਂ ਡੱਬੇ 'ਚ, ਪੈਕ ਕਰਕੇ ਤੇ ਲੈ ਜਾਣੀਆਂ।
ਕਾਲੇ ਲੈ ਜਾਣੀਆਂ ਫਿਰ।
ਆਹੋ।
ਕਾਲੇ ਸਵੇਰ ਨੂੰ ਚਾਹ ਨਾਲ ਇੱਕ ਖਾਇਆ ਕਰਾਂਗੇ।
ਆਹੋ, ਇਹ ਤਾਂ ਹੈ। ਤੇ ਦੱਸਿਓ ਕਿੱਦਾਂ ਅਸੀਂ ਵਧੀਆ ਬਣਾਈਆਂ ਆ ਪਿੰਨੀਆਂ, ਦੱਸਿਓ ਤੁਸੀਂ ਵੀ ਏਦਾਂ ਹੀ ਬਣਦੀਆਂ ਹੁੰਦੀਆਂ। ਓਦਾਂ ਅਸੀਂ ਆਪਣਾ ਸਾਰਾ ਗ੍ਰਾਈਂਡ ਕਰਕੇ ਸਾਰਾ ਸਮਾਨ ਸਾਰਾ ਬਣਾਇਆ।
ਬਾਕੀ ਹੁਣ ਵੱਟ ਲਈਏ।
ਹੁਣ ਬਣ ਗਈ ਪਿੰਨੀ। ਨਾਨਾ ਕਹਿੰਦਾ ਮੈਨੂੰ ਟੇਸਟ ਕਰਾ ਦਿਓ ਹੁਣ।
ਦੇ ਨਾਨਾ।
ਹੈਂ?
ਨਾਨਾ ਕਹਿੰਦਾ ਵੀ ਵਾਹ ਹੱਲਤ ਹੈ ਜੀ।
ਤੈਨੂੰ ਕੀ ਹੋਇਆ? ਕੀ ਹੋਇਆ? ਨਾ।
ਲੈ, ਹੈਰੀ ਵੀ ਲੱਗ ਪਿਆ ਹੈਲਪ ਕਰਾਉਣ। ਕਹਿੰਦਾ ਮੈਂ ਵੀ ਨਾਲ ਹੀ ਵੱਟਣੀਆਂ। ਦੇਖੀ ਜੱਸੀ, ਇਹਦੇ ਦਿਖਾਈ ਪਿੰਨੀ ਕਿੱਦਾਂ ਵੱਟਦਾ ਈ।
ਸਹੀ ਵੱਟਦਾ ਆ।
ਦਿਖਾ ਤਾਂ ਸਹੀ ਪਿੰਨੀ ਏਦਾਂ।
ਅਗਲੀ ਵਾਰੀ ਹੈਰੀ ਨੇ ਬਣਾਉਣੀ ਆ।
ਆਹੋ, ਆਹ ਤੇ ਏਦਾਂ। ਹੈਰੀ ਨੇ ਵੀ ਹੈਲਪ ਕੀਤੀ ਬਈ, ਹੈਰੀ ਦਾ ਯੋਗਦਾਨ ਬਹੁਤ ਆ।
ਅੱਗ ਬਾਲ ਕੇ ਗਰਮ ਕਰ ਲਓ ਮਾੜੀ ਜਿਹੀ।
ਨਹੀਂ ਮੰਮੀ, ਸਹੀ ਐਨ। ਹੈਰੀ ਹੁਣ ਪਿੰਨੀਆਂ ਵੱਟ ਕੇ ਥੱਕ ਗਿਆ ਤਾਂ ਹੁਣ ਲੱਗ ਪਿਆ ਕੋਕ ਪੀਣ। ਲੈ, ਆਹ ਦੇਖ ਤਾਂ, ਕੀ ਪੀਣਾ? ਹੁਣ ਜੱਸੀ ਲੱਗੀ ਕੀ ਕਰਨ? ਤੁਸੀਂ ਸਾਰੇ ਕੋਕ ਦੁਆਲੇ ਹੋਏ ਆ, ਗਰਮੀ ਲੱਗਣ ਲੱਗ ਪਈ। ਇੱਧਰ ਕੀ ਬਣਨ ਲੱਗਾ? ਮਕਰੋਨੀ ਬਣਨ ਲੱਗੀ ਆ। ਜੱਸੀ ਸਾਡੀ ਬਹੁਤ ਸਵਾਦ ਬਣਾਉਂਦੀ ਮਕਰੋਨੀ। ਭਾਬੀ ਮੇਰੀ ਜੱਸੀ ਬਹੁਤ ਸਵਾਦ ਬਣਾਉਂਦੀ ਮਕਰੋਨੀ। ਹੁਣ ਲੱਗੀ ਬਣਵਾਉਣ। ਹੁਣ ਅਸੀਂ ਖਾਵਾਂਗੇ ਮਕਰੋਨੀ। ਪਿੰਨੀਆਂ ਵੱਟ ਲਈਆਂ, ਪਰ ਗਰਮੀ ਤਾਂ ਠੀਕ ਹੈ, ਪਰ ਧੁੱਪੇ ਗਰਮੀ ਲੱਗਦੀ ਹੈ, ਛਾਵੇਂ ਠੰਡ ਲੱਗਦੀ ਹੈ। ਤੇ ਪਿੰਨੀਆਂ ਵਾਲਾ ਸਾਡਾ ਕੰਮ ਸਾਰਾ ਹੋ ਗਿਆ ਸੈੱਟ। ਅਸੀਂ ਹੁਣ ਹੋ ਗਏ ਆ ਵਿਹਲੇ। ਤੇ ਹੁਣ ਨਹੀਂ, ਡੱਬੇ 'ਚ ਪਾਉਣੀਆਂ ਹਲੇ, ਗਿੱਲੀਆਂ ਗਿੱਲੀਆਂ ਆ ਥੋੜੀਆਂ ਜਿਹੀਆਂ, ਆਠਰਨਗੀਆਂ ਤੇ ਸੁੱਕਣਗੀਆਂ, ਫੇਰ ਅਸੀਂ ਪਾਵਾਂਗੇ ਡੱਬੇ ਦੇ ਵਿੱਚ। ਡੱਬੇ 'ਚ ਪਾ ਕੇ ਫੇਰ ਅਸੀਂ ਹਲੇ ਮਾੜਾ ਜਿਹਾ ਜਾਣਾ ਆ ਕਿਤੇ, ਉਹ ਤੁਹਾਨੂੰ ਪਤਾ ਲੱਗ ਹੀ ਜਾਣਾ ਕਿੱਥੇ ਜਾਣਾ ਆ। ਤੇ ਜਦੋਂ ਹੁਣ ਆਹ ਵੀਡੀਓ ਬਣਾਈ, ਪਤਾ ਲੱਗ ਜਾਣਾ ਕਿੱਥੇ ਚੱਲੇ ਆ। ਦੇਖਦੇ ਆ, ਆਉਂਦੇ ਆ ਇਹ ਸਾਨੂੰ ਲੈਣ ਤੇ ਮੰਮੀ ਨੂੰ ਅਸੀਂ ਘਰੇ ਲਾ ਕੇ ਤੇ ਫੇਰ ਅਸੀਂ ਜਾਣਾ ਕਿਤੇ ਹੋਰ।
ਹੁਣ ਮੰਮੀ ਕੀ ਕਰਨ ਲੱਗੇ?
ਮੈਂ ਪੁੱਤ ਹੁਣ ਵਿੱਚ ਹੁਣ ਡੱਬੇ 'ਚ ਪਾ ਲਈਏ। ਡੱਬਾ ਵੱਡਾ ਲੈ ਆਂਦਾ ਹੋਰ।
ਪਿੰਨੀਆਂ?
ਚੱਲ ਪੈਕ ਕਰ ਲਈਏ ਹੁਣ ਅਸੀਂ, ਹਵਾ ਵੀ ਲੱਗਦੀ ਨਾਲ।
ਚਲੋ ਫੇਰ ਕਰ ਲਓ, ਪਾਪਾ ਵੀ ਆਉਂਦੇ ਪਏ, ਗਾਹਕ ਆ ਗਏ ਸੀ, ਚੱਲ ਗਏ ਸੀ ਦੁਕਾਨੇ।
ਤਾਂ ਹੁਣ ਉਹ ਜੱਸੀ ਬਣਾਉਂਦੀ ਮਕਰੋਨੀ, ਉਹ ਅਸੀਂ ਹੁਣ ਖਾ ਕੇ ਤੇ ਫੇਰ ਮਾੜਾ ਜਿਹਾ ਜਾਣਾ ਹੈ, ਸ਼ਹਿਰ ਨੂੰ ਜਾਣਾ ਪੈਣਾ ਹੈ।
ਜਲੰਧਰ। ਉਹ ਅਲੱਗ ਵਲੌਗ ਬਣਾਈਏ? ਮੈਂ ਕਹਿੰਦਾ ਅਲੱਗ ਬਣਾਉਣੇ ਆ।
ਵਿੱਚੇ ਵਿੱਚੇ ਐਡ ਔਨ ਕਰ ਦੇਣਾ ਆ।
ਚਲ ਠੀਕ ਹੈ, ਐਡ ਕਰ ਦੇਵਾਂਗੇ। ਤਾਂ ਓਕੇ, ਬਾਏ। ਨਹੀਂ, ਹਜੇ ਬਾਏ ਨਹੀਂ ਕਰਨੀ ਹੈ ਨਾ?
ਬਾਏ ਨਹੀਂ ਹਲੇ। ਚੱਲ ਠੀਕ ਹੈ।
ਓਕੇ ਕਰਨੀ,
ਮੈਂ ਓਕੇ। ਪੁੱਤ ਸਾਂਭ ਲਵਾਂ ਸਮਾਨ। ਆ ਦੇਖ ਲੈ, ਹੈਰੀ ਵੀ ਨਿਆਣਾ ਬਣਿਆ, ਦੇਖ ਕਿੱਥੇ ਚੁੱਲ੍ਹਿਆਂ 'ਚ ਲਈ ਫਿਰਦਾ ਹੈ ਉਦਾਂ। ਆ ਸਮਰ ਦੇਖ ਕੀ ਕਰਦਾ ਹੈਰੀ। ਆ ਲੈ, ਹਾਏ ਹਾਏ, ਦੇਖੀ ਲੈ।
ਕੀ ਕਰਦਾ ਸੰਮੀ ਹੈਰੀ ਭਾ?
ਪਿੱਛੇ ਮਾਰਾ ਉਹਦੇ ਮਾਰ।
ਆ ਦੇਖ ਹੈ ਉਦਾਂ ਲੈ।
ਤੈਨੂੰ ਨਹੀਂ ਮੈਂ ਝੂਟਾ ਦੇਣਾ।
ਇਹ ਆ ਦੇ ਉਹ ਹੈਰੀ ਨੂੰ ਰੋਕਦਾ। ਹੈਰੀ ਕੀ ਕਰਦਾ ਆ?
ਹੈਰੀ ਪਾਲਕ ਮੈਦਦਾ।
ਅੱਛਾ, ਫੇ ਹੁਣ ਇਹਨੂੰ ਕੀ, ਇਹ ਕੀ ਕਰਦਾ ਆ?
ਪਾਲਕ ਮੈਦਦਾ।
ਕਿੱਥੇ ਆ ਪਾਲਕ ਲੱਗੀ ਉਹ?
ਆ ਦੇ।
ਆਹੋ, ਆ ਦੇਖ ਲਓ ਹੈਰੀ ਨੇ। ਹੈਰੀ ਤੂੰ ਹਟਦਾ ਨਹੀਂ ਵੇ।
ਮਾਲੋ ਮੈਂ ਸਾਈਕਲ ਚਲਾ।
ਹੈ?
ਸਾਈਕਲ ਚਲਾ।
ਆਹੋ, ਚਲਾ ਲਾ, ਚਲਾ ਲਾ।
ਕੀ ਹੋਇਆ ਇਹਨੂੰ? ਹੈ? ਕੀ ਕੀ ਹੋਇਆ ਸਾਈਕਲ ਨੂੰ, ਦੱਸ ਦੇ ਫੇ। ਹੈਂ? ਦੱਸ ਦੇ। ਚੈਨ ਲੱਥੀ ਆ।
ਇਦਾਂ ਹੀ ਗਈ।
ਹਾਂ।
ਕਾਕੇ, ਚੈਨ ਤੇ ਚੜ ਗਈ ਤੇਰੀ ਓਏ।
ਜਦੋਂ ਮੈਂ ਚਲਾਉਣਾ ਉਦੋਂ ਲੈ ਜਾਂਦੀ।
ਪਹਿਲਾਂ ਵਾਂਗੂ ਗਿਆ ਕਾਕੇ, ਕਹਿੰਦਾ ਕਾਕੇ ਜਦੋਂ ਚਲਾਉਣਾ ਉਦੋਂ।
ਹਾਏ, ਤੁਹਾਨੂੰ ਕਹਿੰਦਾ ਕਾਕੇ? ਹੈ ਆ ਮੁੰਡਾ ਇਹ ਆਸਤਰ। ਉਹ ਕੀ ਕਹਿਣਾ ਆ? ਫੁੱਫੜ ਨੂੰ ਕਾਕੇ ਕਹੀ ਜਾਨਾ ਵੇ।
ਮੈਂ ਕਿਹਾ ਚੈਨ ਚੜ ਗਈ ਕਾਕੇ।
ਪਤਾ ਨਹੀਂ ਕਹਿੰਦਾ।
ਕਾਕੇ ਫੇਰ।
ਉਹ ਦੱਸੂਗਾ ਕੀ ਕਿਹਾ ਸੀ ਮੈਂ।
ਬਾਬੇ ਨੂੰ, ਪਾਪੇ ਨੂੰ, ਫੁੱਫੜ ਨੂੰ ਕੀ ਕਹਿਣਾ?
ਚੱਲ ਚਲਾ ਕੇ ਦੇਖ ਤਾਂ ਜੇ।
ਹੁਣ ਦੇਖ ਤੇ ਚਲਾ ਕੇ ਦੇਖ। ਚੈਨ ਢਿੱਲੀ ਹੋਈ ਆ ਤੇ ਇੱਕ ਹੋਰ ਸਾਈਡਾਂ ਵਾਲੇ ਟਾਇਰ।
ਚਲਾਉਂਦਾ ਨਹੀਂ ਤੂੰ?
ਆ ਟਾਇਰ ਟੁੱਟਾ ਨਾ, ਉਹ ਵੀ ਪਵਾਉਣਾ ਵਾ। ਆਉਂਦੇ ਨੇ ਤੈਨੂੰ ਘੇਰ ਲਿਆ ਵੀ ਸਾਈਕਲ ਹੀ ਲੈ ਜਾ ਮੇਰੀ ਪਹਿਲਾਂ। ਹਨਾ, ਬੜਾ ਸ਼ੈਤਾਨ ਬੱਚਾ। ਹਾਂ, ਡਰ ਲੱਗਦਾ ਨਾ, ਟਾਇਰ ਟੁੱਟਾ ਸਾਈਡ ਤੋਂ ਇੱਕ। ਕੀ? ਕੀ ਕਹਿਣਾ?
ਨਹੀਂ, ਮੈਂ ਝੂਟਾ ਲੈਣਾ ਮੈਂ।
ਲੈ, ਝੂਟਾ ਲੈਣਾ, ਫੁੱਫੂ ਨਾਲ ਜਾਣਾ ਹੀ ਆ। ਅਸੀਂ ਤੇ ਚੱਲ ਜਾਣਾ ਗਾਂਹ ਸ਼ਹਿਰ ਵੱਲ ਨੂੰ।
ਮੈਂ ਝੂਟਾ ਲੈਣਾ।
ਝੂਟਾ ਕਿੱਥੋਂ ਲੈ ਕੇ ਆਉਂਗਾ? ਹੈਂ?
ਨਾ।
ਦੇਖ ਲਾ। ਚਾਹ ਪੀ ਲਓ, ਬਣ ਗਿਆ ਸਮਾਨ ਸਮੂਨ, ਖਾ ਕੇ ਦੇਖ ਲਓ, ਚੈੱਕ ਕਰ ਲਓ ਨਾਲੇ।
ਉੱਥੇ ਪਤਾ ਕੀ, ਦੁਕਾਨ ਚ ਅੰਦਰ ਠੰਡ ਬਹੁਤ ਹੁੰਦੀ।
ਦੇਖਿਓ, ਆ ਵੀ ਨਹੀਂ ਚੱਲਦੀ।
ਆ ਫੁੱਫੜ ਮਕੈਨਿਕ ਆ।
ਇਹ ਵੀ ਹੁਣ ਵਿੱਚ ਰੱਖ ਦੇ, ਇਹ ਚੱਲਦੀ ਬੜੀ ਸੋਹਣੀ।
ਨਹੀਂ, ਇਹ
ਬਾਹਰ ਆਉਂਦੀ।
ਹੂੰ।
ਬਾਹਰ ਆਉਂਦੀ, ਬਾਹਰ ਕੱਢ।
ਬਾਜ ਬਹੁਤ ਆਉਂਦੀ ਇਹਦੀ।
ਇਹ ਵੀ ਖਰਾਬ ਹੋ ਗਈ।
ਆ ਤੂੰ ਤਾਂ ਵੀ ਇਹਦਾ ਪੁਰਜਾ ਪੁਰਜਾ ਕੀਤਾ ਆ। ਹਾਂ ਹਾਂ।
ਪਰ ਇਹ ਹੈਗੀ ਨਿੱਘਾ, ਟੁੱਟੀ ਹੋਈ ਏਦਾਂ।
ਨਹੀਂ, ਨਹੀਂ, ਇਹਦੇ ਨਟ ਲਾਉਣੇ ਪੈਣੇ ਭਾਜੀ, ਪਤਾ ਨਹੀਂ ਇੱਥੇ ਲਾਏ ਸੀਗੇ ਉਦੋਂ, ਲੱਥ ਗਏ ਆ, ਨਿਕਲ ਗਏ ਆ ਵਿੱਚੋਂ ਨਟ।
ਅੱਛਾ, ਮੂਹਰੇ ਖੁੱਲ ਜਾਂਦਾ ਆਹ ਖਾਨਾ ਜਿਹਾ।
ਏਦਾਂ ਚੱਕ ਹੋ ਜਾਂਦਾ ਤਾਰਾਂ।
ਤੂੰ ਤਾਕੀ ਖੋਲ ਕੇ ਚੜ੍ਹਦਾ, ਉੱਪਰੋਂ ਦੀ ਚੜ੍ਹਦੇ ਆ।
ਮੰਮੀ ਤਾਂ ਇੱਥੇ ਹਨੇਰੇ 'ਚ ਲੈ।
ਉਹ ਕਹਿੰਦੀ
ਮੰਮੀ ਅੰਦਰ।
ਤੇਰੀ ਆ ਦੇ, ਚੱਲ।
ਨਹੀਂ ਰੇਸ।
ਰੇਸ ਦੇਈ।
ਨਾ ਚੱਲਦੀ ਤਾਂ ਹੈਗੀ ਨਹੀਂ, ਪਰ ਆਵਾਜ਼ ਕਰਦੀ ਆ। ਹੈਰੀ, ਤੂੰ ਮੋਹਰੇ ਬਹਿ ਗਿਆ, ਮੈਂ ਬਹਿਣਾ ਸੀ ਨਾਲੇ ਇੱਥੇ।
ਹੁਣ ਆਪਾਂ ਚੱਲੇ ਜਲੰਧਰ ਨੂੰ ਦਵਾਈ ਲੈਣ ਪਾਪਾ ਦੀ। ਤੇ ਤਾਂ ਇੱਕ ਹੋਰ ਚੀਜ਼ ਦਿਖਾਵਾਂ ਮੰਮੀ?
ਇਹ ਲੈ, ਇਹ ਆਹ ਤਾਂ ਬਾਹਲਾ ਹੀ ਵਧੀਆ ਕੰਮ ਆ।
ਗਿਆ।
ਇਹ ਤਾਂ ਪੈ ਗਿਆ ਹਨਾ, ਆਹ ਤਾਂ ਵਧੀਆ।
ਮੈਂ ਵੀ ਪੈ ਜਾਵਾਂ।
ਆਹ ਆ ਤਾਂ ਗੱਡੀ ਕਿਹਨੇ ਚਲਾਉਣੀ? ਕਹਿੰਦਾ ਮੈਂ ਵੀ ਪੈ ਜਾਵਾਂ।
ਸਾਲਾ ਮੈਨੂੰ ਤਾਂ ਅੱਗੇ ਸੁਸਤੀ ਪਈ ਐ, ਹੋਰ ਪੈ ਜਾਂਦਾ ਲਾ।
ਆਹੋ, ਹੈ ਉਹ ਕਲਿੰਡਰ ਹੀ ਨਾਲ ਸੌਂ ਗਿਆ ਤਾਂ ਡਰਾਈਵਰ ਕੀ ਕਰੂਗਾ?
ਨਹੀਂ ਨਹੀਂ, ਜੇ ਟ੍ਰੈਫਿਕ ਹੋਈ ਪਾਪਾ ਨੇ ਮੈਨੂੰ ਇਦਾਂ ਠਾ ਦੇਣਾ, ਕਲਿੰਡਰ ਉੱਠੋ।
ਆ ਲੈ, ਆਓ ਆਓ, ਕਹਿੰਦੇ ਮੈਂ ਵੀ ਪੈ ਜਾਵਾਂ। ਲੈ ਸੁਣ ਲਾ ਬਈ। ਹੁਣ ਆਪਾਂ ਜਲੰਧਰ ਨੂੰ ਚੱਲੇ ਆ ਦਵਾਈ ਲੈਣ ਤੇ ਡਾਕਟਰ ਨੇ ਬਹਿਣਾ 5 ਵਜੇ ਤੋਂ ਲੈ ਕੇ 6 ਵਜੇ ਤੱਕ, ਹਨਾ? ਚਲੋ ਦੇਖਦੇ, ਡਾਕਟਰ ਨੂੰ ਮਿਲਦੇ।
ਕਿਉਂਕਿ ਕੱਲ ਨੂੰ ਹੈਗਾ ਐਤਵਾਰ, ਸੰਡੇ ਆ। ਕੱਲ ਦਾ ਬਲੌਗ, ਕੱਲ ਨੂੰ ਅਸੀਂ ਜਾਣਾ ਭਰਾ ਇਟਲੀ ਵਾਲੇ ਨੂੰ ਮਿਲਣ। ਇਟਲੀ ਚੋਂ ਉਹਨਾਂ ਦੀ ਫੈਮਿਲੀ ਨੂੰ ਮਿਲਣ ਜਾਣਾ ਕੱਲ ਨੂੰ।
ਉੱਥੇ ਜਾਣਾ ਆ, ਪਤਾ ਨਹੀਂ ਪਿੰਡ ਦਾ ਨਾਮ ਉਹ ਸਵੇਰ ਨੂੰ ਪਤਾ ਲੱਗੂ ਹੁਣ ਕਿ।
ਕੰਗਾ ਪਿੰਡ ਕੰਗਾ।
ਅੱਛਾ, ਕੰਗਾ।
ਨਵਾਂ ਸ਼ਹਿਰ ਦੇ ਰੋਡ ਤੇ ਕੰਗਾ ਪਿੰਡ ਆ।
ਫੇਰ ਤਾਂ ਬਹੁਤ ਦੂਰ ਆ ਨਾ ਉਹਦਾ।
ਹੁਣ ਦੂਰ ਤਾਂ ਜਾਣਾ ਹੀ ਪੈਣਾ, ਦੂਰ ਕਿੱਥੇ ਆ, ਘੰਟਾ ਇੱਕ ਲੱਗਣਾ ਮਸੀਂ।
ਚਲੋ ਵਧੀਆ ਫੇਰ ਤਾਂ। ਚਲੋ ਠੀਕ ਆ ਜੀ, ਚਲੋ ਹੁਣ ਚੱਲੀਏ ਦਵਾਈ ਲੈਣ।
ਦਵਾਈ ਲੈਣ ਦੀ ਆ ਤੇ ਹੁਣ ਹੀ ਆ ਗਏ ਜੰਮੀ ਟੰਮੀ।
ਹੁਣ ਹੈਰੀ ਕਹਿੰਦਾ ਮੈਨੂੰ ਭੁੱਖ ਲੱਗੀ ਆ। ਉੱਥੇ ਇਹਨੇ ਦੇਖ ਲਓ ਮਕਰੋਨੀ ਖਾਧੀ ਨਹੀਂ। ਪਿੰਡ ਐਡਾ ਸ਼ੈਤਾਨ ਆ ਇਹ ਮੁੰਡਾ।
ਮਕਰੋਨੀ ਨਹੀਂ ਖਾਣੀ।
ਤਾਂ ਹੁਣ ਇੱਥੇ ਲੈ ਆਇਆ ਜਲੰਧਰ, ਪਹਿਲਾਂ ਦਵਾਈ ਲਈ, ਹੁਣ ਕਹਿੰਦਾ ਆ
ਹਾਂ।
ਇਹਨੂੰ ਨਾਲ ਆਉਣ ਦਾ ਬਹਾਨਾ ਚਾਹੀਦਾ ਹੁੰਦਾ।
ਉੱਥੇ ਦੇਖ ਲਾ ਮਕਰੋਨੀ ਬਣਾਈ ਅਸੀਂ ਖਾ ਪੀ ਲਈ, ਹੁਣ ਕਹਿੰਦਾ ਮੈਨੂੰ ਇੱਥੇ ਖਿਲਾ ਕੇ ਜਾ।
ਚੱਲ ਆ ਜਾ।
ਆ ਜਾ ਬਈ।
ਲਓ ਜੀ, ਹੁਣ ਆਪਾਂ ਸ਼ੇਕਸ ਕਰ ਲਏ ਆ ਤੇ ਰੈਪ ਕਰ ਲਏ ਆ, ਤਾਂ ਹੁਣ ਖਾਈਏ। ਆ ਬਟਰ ਸਕੌਚ,
ਹੈਰੀ ਨਾ ਬਲੈਕ ਕਰੰਟ ਆ,
ਉਹ ਬਲੈਕ ਕਰੰਟ, ਚਾਕਲੇਟ ਤੇ ਵਨੀਲਾ।
Butter scotch.
ਚਲੋ ਹੁਣ ਖਾ ਲਈਏ ਵੇ, ਆਪਾਂ ਚੱਲੀਏ।
ਪਿੱਛੇ ਦੇਖੀ ਸਾਰੀ।
ਲਓ ਜੀ, ਹੁਣ ਅਸੀਂ ਖਾ ਪੀ ਲਿਆ ਇੱਥੋਂ, ਹੁਣ ਅਸੀਂ ਚੱਲੇ ਆ ਪਿੰਡ ਨੂੰ। ਹੈਰੀ ਹਲੇ ਰੱਜਿਆ ਨਹੀਂ ਖਾਲੀ ਯਾਰ, ਹੋਰ ਲੈ ਆਇਆ। ਉਹ ਆਲੂ ਜਿਹੇ ਹੁੰਦੇ ਜਿਹੜੇ ਗੋਲ ਗੋਲ ਘੁੰਮਦੇ ਹੋਏ।
ਟੋਰਨੈਡੋ ਫਰਾਈਜ਼।
ਆਹੋ।
ਲਓ ਜੀ, ਹੁਣ ਪਾਪੇ ਨੂੰ ਬਰਗਰ ਲਿਆਤਾ ਆ ਤੇ ਬੀਬੀ ਨੇ ਵੀ ਰੈਪ ਖਾ ਲਿਆ ਤੇ ਮਾਣੋ ਨੇ ਵੀ, ਹਨਾ?
ਓਏ ਹੋਏ,
ਉਹ ਮਾਣੋ ਰਹਿੰਦੀ ਆ। ਆਏ ਮੂੰਹ ਚੱਟ ਲਿਆ।
ਮੂੰਹ ਚੱਟ ਲਿਆ ਨਾਲ ਨੇ।
ਓ ਬਹਿਲਾ ਕੀ ਕੀਤਾ?
ਉਹ ਪਾਪੇ ਦੇ ਬਰਗਰ ਵਾਲ ਨਿਗਾਹ ਉਹਦੀ ਦੇ।
ਪਾਪੇ ਦੇ ਬਰਗਰਾਂ ਨਿਗਾਹ ਹੁਣ ਉਧਰੋਂ ਮਿਲਣਾ ਮੈਨੂੰ।
ਏਦਾਂ ਨਾ
ਉਹ ਇਹਨੂੰ ਪਾਇਆ ਵੀ ਹੈਗਾ ਕੁਛ?
ਨਹੀਂ, ਆਹੋ ਉਹਦੀ ਨੀ। ਹੁਣ ਤੁਸੀਂ ਪਾਉਣੇ ਰਹਿੰਦੇ, ਉਹਨੇ ਏਦਾਂ ਨਿਗਾਹ ਰੱਖਣ ਲੱਗ ਪਈ ਆ। ਚਲੋ ਜੀ, ਕੱਲ ਦਾ ਬਲੌਗ ਦੇ ਵਿੱਚ, ਅੱਜ ਦੇ ਬਲੌਗ 'ਚ ਇੰਨਾ ਹੀ। ਤੇ ਹੁਣ ਦੁੱਧ ਪਾਣੀ ਬਣਾਉਣ ਲੱਗ ਪਏ ਆ।
ਹਾਂ ਤੇ ਆ ਕਿੰਨੇ ਹੁੰਦਾ ਹੈਰੀ ਨੇ।
ਇਹ ਉਹ ਜਿਹੜਾ ਹੁੰਦਾ
ਤਿੰਨ ਕੁ ਰਹਿ ਗਈਆਂ ਟਰਨਾਡੋ ਆਲੂਆਂ ਜੀਆਂ ਦਾ।
ਤੇ ਅੱਜ ਦੇ ਹੁਣ ਦੁੱਧ ਦੁੱਧ ਪੀਏ ਬਣਾ ਕੇ ਉਹ ਰੋਟੀ ਖਾਧੀ ਆ।
ਚਲੋ ਓਕੇ ਬਾਏ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਤੇ ਰਾਜੀ ਖੁਸ਼ੀ ਰਹੋ ਤਾਂ।
ਤੇ ਕੱਲ ਦੇ ਬਲੌਗ 'ਚ ਹੁਣ
ਬੰਦ ਕਰ
ਅੱਛਾ,
ਅਸੀਂ
ਲੈਂਦੇ।
ਗੱਲ ਕਰ।
ਕੱਲ ਨੂੰ ਜਾਣਾ ਆਪਾਂ ਕੰਗਾ ਪਿੰਡ ਨਵੇਂ ਸ਼ਹਿਰ ਵੱਲ। ਕੱਲ ਦੇ ਬਲੌਗ 'ਚ ਤੁਹਾਨੂੰ ਫੇਰ ਮਿਲਾਂਗੇ। ਓਕੇ ਬਾਏ, ਚੜ੍ਹਦੀ ਕਲਾ ਰਹੋ, ਤੰਦਰੁਸਤ ਰਹੋ ਤੇ ਬਲੌਗ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। Bye bye.